ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰਾਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹਾਂ ਜੋ ਨਾਨਕਸਰ ਭਗਤੀ ਦੇ ਘਰ ਵਿਖੇ ਬਾਬਾ ਜੀ ਦੇ ਤਪ ਸਥਾਨ ਤੇ ਸਤਿਗੁਰਾਂ ਦੇ ਪਵਿੱਤਰ ਦਰਬਾਰ ਵਿੱਚ ਹਾਜ਼ਰੀਆਂ ਭਰ ਰਹੇ ਹੋ। ਹੁਣੇ ਹੁਣੇ ਪਿਆਰੇ ਬਾਬਾ ਜੀ ਦੇ ਹਰ ਐਤਵਾਰ ਦੀ ਤਰ੍ਹਾਂ ਬਚਨ ਸਰਵਣ ਕੀਤੇ ਹਨ, ਜਿਨ੍ਹਾਂ ਬਚਨਾਂ ਦੇ ਨਾਲ ਬਾਬਾ ਜੀ ਨੇ ਲੱਖਾਂ ਟੁੱਟੀਆਂ ਹੋਈਆਂ ਰੂਹਾਂ ਨੂੰ ਗੁਰੂ ਚਰਨਾਂ ਦੇ ਨਾਲ ਜੋੜਿਆ, ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ ਜਾ ਕੇ ਬਖਸ਼ਾਂ ਕੀਤੀਆਂ। ਬਾਬਾ ਜੀ ਦੇ ਬਚਨਾਂ ਦੇ ਵਿੱਚ ਤਾਂ ਬੇਅੰਤ ਗੁਣ ਸਨ, ਪਰ ਇੱਕ ਬਚਨ ਜਿਹੜਾ ਖਾਸ ਸੀ, ਜਿਹੜਾ ਕੋਈ ਵੀ ਕਥਾ ਕਰਦਾ ਉਹ ਕੋਈ ਗੁਰ ਇਤਿਹਾਸ ਦੇ ਵਿੱਚੋਂ, ਕੋਈ ਗੁਰਬਾਣੀ ਦੀ ਵਿਚਾਰ, ਕੋਈ ਆਪਣੀ ਸੋਚ ਸਮਝ ਦੇ ਨਾਲ ਕਰਦਾ। ਪਰ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਲੱਖਾਂ ਦੇ ਇਕੱਠ ਹੁੰਦਾ ਸੀ, ਜੋ ਬਚਨ ਕਰਦੇ ਸੀ ਉਹ ਸਾਰੀਆਂ ਸੰਗਤਾਂ ਦੇ ਫੁਰਨੇ ਵੱਜ ਕੇ ਸਾਰਿਆਂ ਦੇ ਮਨਾਂ ਤੇ ਖੇਡਦੇ ਸੀ, ਸਾਰਿਆਂ ਦੇ ਫੁਰਨੇ ਵੱਜ ਕੇ ਐਸੇ ਬਚਨ ਕਰਦੇ ਸੀ। ਇੱਕ ਘੰਟਾ ਬਚਨ ਕਰਦੇ ਸੀ ਅਤੇ ਸਾਰੀ ਦੁਨੀਆ ਦੇ ਫੁਰਨੇ ਹੱਲ ਕਰ ਦਿੰਦੇ ਸੀ, ਬਖਸ਼ਾਂ ਕਰਦੇ। ਐਸੇ ਅੰਮ੍ਰਿਤ ਬਾਣੀ, ਅੰਮ੍ਰਿਤ ਬਚਨ ਸਾਧ ਕੀ ਬਾਣੀ। ਬੇਅੰਤ ਸਤਿਗੁਰ ਬਾਬਾ ਜੀ ਨੇ ਇਸ ਤਰ੍ਹਾਂ ਬਖਸ਼ਾਂ ਕੀਤੀਆਂ। ਸੋ ਬਾਬਾ ਜੀ ਦੇ ਬਰਨਾਲੇ ਦੀਵਾਨ ਲੱਗਦੇ ਆ, ਬੇਅੰਤ ਸੰਗਤਾਂ ਬਚਨ ਸਰਵਣ ਕਰ ਲਈਆਂ, ਬਾਬਾ ਜੀ ਬਚਨ ਕਰ ਰਹੇ ਆ, ਸੰਗਤਾਂ ਸੁਣ ਰਹੀਆਂ ਨੇ। ਇੱਕ ਭਾਈ ਹਰਨੇਕ ਸਿੰਘ ਵਿਧਾਤੇ ਪਿੰਡ ਦਾ, ਉਹ ਵੀ ਵਿੱਚ ਬੈਠਾ ਬਚਨ ਸੁਣ ਰਿਹਾ ਤੇ ਮਨ ਵਿੱਚ ਬੜਾ ਬਰਾਗ ਆਇਆ, ਬੇਨਤੀਆਂ ਕਰਦਾ ਬੈਠੇ, ਬਾਬਾ ਜੀ ਕਿੰਨੀਆਂ ਬਖਸ਼ਾਂ ਕਰ ਰਹੇ ਹੋ, ਝੋਲੀਆਂ ਭਰ ਰਹੇ ਹੋ, ਸਾਰੇ ਫੁਰਨੇ ਸੰਸੇ ਹੱਲ ਕਰ ਰਹੇ ਹੋ, ਕਿੰਨੀਆਂ ਖੁਸ਼ੀਆਂ ਵੰਡ ਰਹੇ ਹੋ, ਪਤਾ ਨਹੀਂ ਅੱਗੇ ਵਾਸਤੇ ਅਸੀਂ ਕਿੱਥੇ ਹੋਵਾਂਗੇ ਤੇ ਤੁਸੀਂ ਕਿੱਥੇ ਹੋਵੋਗੇ। ਪਰ ਬਾਬਾ ਜੀ ਅੰਤਰਜਾਮੀ ਉਹਦੇ ਵੱਲ ਦੇਖ ਕੇ ਫੁਰਨਾ ਬੁੱਝ ਕੇ ਬਚਨ ਕੀਤਾ, ਕਹਿੰਦੇ ਆਪਾਂ ਸਤਯੁਗ ਵੇਲੇ ਵੀ ਇਕੱਠੇ ਸੀ, ਆਪਾਂ ਤ੍ਰੇਤੇ ਵੇਲੇ ਵੀ ਇਕੱਠੇ ਸੀ, ਆਪਾਂ ਦੁਆਪਰ ਵੇਲੇ ਵੀ ਇਕੱਠੇ ਵੀ ਸੀ, ਆਪਾਂ ਗੁਰੂ ਸਾਹਿਬਾਂ ਵੇਲੇ ਵੀ ਇਕੱਠੇ ਸੀ, ਹੁਣ ਵੀ ਇਕੱਠੇ ਆ, ਗਾਂਹ ਨੂੰ ਵੀ ਇਕੱਠੇ ਹੀ ਰਹਾਂਗੇ। ਸੋ ਐਸੇ ਅੰਤਰਜਾਮੀ ਬਾਬਾ ਜੀ, ਜਿਹੜੇ ਬਾਬਾ ਜਿਹੜੇ ਸੰਗੀ ਵੀ, ਜਿਹੜੇ ਵਿਹੰਗਮ ਵੀ, ਇਹ ਵੀ ਬਾਬਾ ਜੀ ਬਚਨ ਕਰਦੇ ਸੀ, ਸਾਡੇ ਨਾਲ ਪੁਰਾਣੇ ਚੱਲੇ ਆਉਂਦੇ ਆ। ਕਿਸੇ ਮਾਈ ਦਾ ਬੱਚਾ ਮੁੰਡਾ ਗੁਆਚ ਗਿਆ, ਬੇਨਤੀ ਕੀਤੀ, ਬਾਬਾ ਜੀ ਕਹਿੰਦੇ ਸਾਡੇ ਕਈ ਗੁਆਚੇ ਹੋਏ ਆ, ਕਈ ਲੱਭ ਗਏ, ਕਈ ਇਹਨੂੰ ਲੱਭਦੇ ਫਿਰਦੇ ਆ। ਸੋ ਪੁਰਾਣੇ ਸਿੱਖ ਬਾਬਾ ਜੀ ਕੋਲੇ ਦੱਸੇ ਵੀ ਸੀ, ਬਾਬਾ ਜੀ ਕਹਿੰਦੇ ਦੱਸਿਆ ਵੀ ਸੀ, ਕਹਿੰਦੇ ਜੇ ਸਾਰਿਆਂ ਨੂੰ ਦੱਸ ਦਈਏ ਤਾਂ ਤੁਸੀਂ ਫੁੱਲੇ ਨਹੀਂ ਸਮਾਓਗੇ ਵੀ ਅਸੀਂ ਫਲਾਣੇ ਸਿੱਖ ਹਾਂ, ਫਲਾਣੀਆਂ ਕੁਰਬਾਨੀਆਂ ਕੀਤੀਆਂ। ਪਰ ਬਾਬਾ ਜੀ ਜੋ 74 ਜਾਮਿਆਂ ਦੇ ਵਿੱਚੋਂ ਗੁਰੂ ਨਾਨਕ ਸਾਹਿਬ ਨੇ ਬਚਨ ਕੀਤੇ, ਉਹਨਾਂ ਜੋਤਾਂ ਵਿੱਚੋਂ ਧੰਨ ਧੰਨ ਬਾਬਾ ਨੰਦ ਸਿੰਘ, ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਆਏ ਸੀ, ਜਿਨ੍ਹਾਂ ਨੇ ਭੁੱਲੀ ਭਟਕੀ ਲੁਕਾਈ ਨੂੰ ਗੁਰੂ ਚਰਨਾਂ ਦੇ ਨਾਲ ਜੋੜਿਆ, ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ। ਸੋ ਇਸ ਤਰ੍ਹਾਂ ਪੁਰਾਣੇ ਸਿੱਖ ਨਾਲ ਤੁਰੇ ਆਉਂਦੇ ਸੀ। ਇੱਕ ਭਾਈ ਕੀ ਸਮਾਧ ਤੋਂ ਜੋ ਭਾਈ ਰੂਪ ਚੰਦ ਦੀ ਅੰਸ਼ ਵੰਸ਼ ਦੇ ਵਿੱਚੋਂ ਭਾਈ ਕਾ ਭਾਈ ਬਖਸ਼ੀ ਸਿੰਘ ਜੀ, ਉਹ ਵੀ ਬਾਬਾ ਜੀ ਦੇ ਚਰਨਾਂ ਵਿੱਚ ਇੱਥੇ ਹਾਜ਼ਰ ਹੋਇਆ ਭਾਈ ਕੀ ਸਮਾਧ ਤੋਂ। ਬਾਬਾ ਜੀ ਨੇ ਉਹਦੀ ਡਿਊਟੀ ਲਾਤੀ, ਰਾਤ ਨੂੰ ਨਾਲੇ ਪਹਿਰਾ ਦੇਣਾ ਅਤੇ ਨਾਲ ਜੋ ਕਮਰਿਆਂ ਦੀਆਂ ਸਾਰਿਆਂ ਦੀਆਂ ਚਾਬੀਆਂ ਦਿੱਤੀਆਂ ਜੋ ਸੰਗਤਾਂ ਵਾਸਤੇ ਬਣਾਏ ਹੋਏ ਸਨ, ਵੀ ਜਦੋਂ ਕੋਈ ਯਾਤਰੂ ਰਾਤ ਨੂੰ ਆਏ ਤਾਂ ਉਹਨਾਂ ਨੂੰ ਕਮਰਾ ਵੀ ਤੂੰ ਦੇਣਾ ਹੈ। ਇਸ ਤਰ੍ਹਾਂ ਪਹਿਰੇ ਤੇ ਬਾਬਾ ਜੀ ਨੇ ਡਿਊਟੀ ਲਾਤੀ ਉਸਦੀ। ਤੇ ਨਾਲ ਦੀ ਨਾਲ ਆਪਾਂ ਨੂੰ ਪਤਾ ਹੈ ਕਿ ਹੁਣ ਦੀਵਾਨ ਦੀ ਸਮਾਪਤੀ ਹੋ ਜਾਣੀ ਹੈ। ਇਸ ਸਮਾਪਤੀ ਤੋਂ ਬਾਅਦ ਫਿਰ ਇੱਥੇ ਕੀਰਤਨ ਸ਼ੁਰੂ ਹੋ ਜਾਣਾ ਹੈ। ਬਿਨਾਂ ਸਪੀਕਰ ਤੋਂ ਰਾਗੀ ਸਿੰਘ ਕੀਰਤਨ ਕਰਦੇ ਆ। 10:30 ਵਜੇ ਕੀਰਤਨ ਸੋਹਲੇ ਦਾ ਪਾਠ ਪੜ੍ਹ ਕੇ ਸਮਾਪਤੀ ਕਰਦੇ ਆ। 10:30 ਤੋਂ ਲੈ ਕੇ ਫਿਰ 12 ਵਜੇ ਤੱਕ ਇੱਕ ਸਿੰਘ ਇੱਕ ਸੁਰ ਛੱਡ ਕੇ ਕੀਰਤਨ ਕਰਦਾ, ਹਾਜ਼ਰੀ ਲਾਉਂਦਾ ਰਹਿੰਦਾ, ਇੱਕ ਸੁਰ ਤੇ ਧਾਰਨਾ ਲਾਈ ਜਾਂਦਾ। ਤੇ ਭਾਈ ਬਖਸ਼ੀ ਸਿੰਘ ਇੱਕ ਰਾਤ ਨੂੰ ਇੱਥੇ 11:30 10:30 ਤੋਂ ਲੈ ਕੇ ਕੀਰਤਨ ਕਰਦੇ, ਇੱਕ ਸੁਰ ਦਾ ਕੀਰਤਨ ਕਰ ਰਿਹਾ ਹੈ। ਮਨ ਦੇ ਵਿੱਚ ਬੜਾ ਬੈਰਾਗ ਆ ਗਿਆ ਕਿ ਪਿਛਲੇ ਸਾਡੇ ਜਿਹੜੇ ਵੱਡੇ ਵਡੇਰੇ ਸੀ, ਭਾਈ ਸਾਧੂ, ਭਾਈ ਰੂਪ ਚੰਦ, ਜੰਗਲ ਦੇ ਵਿੱਚ ਲੱਕੜਾਂ ਵੱਢਦੇ ਸੀ, ਗਰਮੀ ਦੀ ਰੁੱਤ ਸੀ ਅਤੇ ਉਦੋਂ ਕੂਨੇ ਹੁੰਦੇ ਸੀ ਜੋ ਤਰਪਾਲ ਦੇ ਬਣਾਏ ਹੋਏ ਸਨ, ਉਹ ਦਰਖਤ ਨਾਲ ਟੰਗ ਦਿੰਦੇ ਸੀ ਅਤੇ ਜਦੋਂ ਹਵਾ ਚੱਲ ਚੱਲ ਕੇ ਉਹ ਬੜਾ ਪਾਣੀ ਠੰਡਾ ਹੋ ਜਾਂਦਾ ਸੀ। ਉਹਨਾਂ ਨੂੰ ਪਿਆਸ ਲੱਗੀ, ਜਦੋਂ ਪੀਣ ਲੱਗਦੇ ਆ ਤੇ ਮਨ ਵਿੱਚ ਆ ਜਾਂਦਾ ਕਿ ਇਹ ਸਾਡੇ ਪੀਣ ਵਾਲਾ ਨਹੀਂ, ਇਹ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਆਪ ਛਕਣ ਤਾਂ ਅਸੀਂ ਛਕੀਏ। ਜਦੋਂ ਕੂਨੇ ਕੋਲੇ ਜਾਣ, ਦਿਲ ਨਾ ਕਰੇ ਕਿ ਠੰਡਾ ਪਾਣੀ ਸਤਿਗੁਰਾਂ ਦੇ ਪੀਣ ਵਾਲਾ। ਇੰਨਾ ਸੋਚਦੇ ਸੋਚਦੇ ਬੇਹੋਸ਼ ਹੋ ਗਏ। ਛੇਵੇਂ ਪਾਤਸ਼ਾਹ ਸਤਿਗੁਰੂ ਭਾਈ ਕੀ ਡਰੋਲੀ ਤੋਂ ਜਿਉਂ ਚੱਲੇ ਘੋੜੇ ਦੇ ਉੱਤੇ, ਸਤਿਗੁਰੂ ਉੱਥੇ ਪਹੁੰਚੇ। ਫਿਰ ਉਹਨਾਂ ਕੋਲੇ ਜਾ ਕੇ ਆਪ ਛਕਿਆ ਤੇ ਉਹਨਾਂ ਨੂੰ ਛਕਾਇਆ। ਸੋ ਇਸ ਤਰ੍ਹਾਂ ਦਸਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਭਾਈ ਪਰਮਚੰਦ ਤੇ ਭਾਈ ਧਰਮਚੰਦ ਇੰਨੀ ਸ਼ਰਧਾ ਭਾਵਨਾ ਸੀ, ਚਰਨਾਂ 'ਚ ਰਹਿੰਦੇ ਸੀ। ਹਰ ਰੋਜ਼ ਸ਼ਾਮ ਨੂੰ ਸਤਿਗੁਰੂ ਨੂੰ ਨਵਾਂ ਪਲੰਘ ਬਣਾ ਕੇ ਮੰਜਾ ਤਿਆਰ ਕਰਕੇ ਹਾਜ਼ਰ ਕਰਦੇ ਸੀ, ਸਤਿਗੁਰੂ ਉਹਦੇ ਤੇ ਬਿਰਾਜਮਾਨ ਹੁੰਦੇ ਸੀ। ਸੋ ਇੰਨੀ ਐ ਸੋਚੀ ਜਾਂਦਾ ਕਿ ਸਾਡੇ ਵੱਡੇ ਵਡੇਰੇ ਇੰਨੇ ਹੋਏ ਹੈ, ਸਤਿਗੁਰਾਂ ਦੇ ਨਾਲ ਉਹਨਾਂ ਨੇ ਕਿੰਨਾ ਆਨੰਦ ਲਿਆ। ਉਹੀ ਸੁਣਦੇ ਆ ਵੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਵੀ ਉਹੀ ਰੂਪ ਨੇ, ਬਖਸ਼ਾਂ ਕਰਦੇ ਨੇ ਦੁਨੀਆ ਦੇ ਉੱਤੇ। ਐਸਾ ਫੁਰਨਾ ਬਣਾ ਕੇ ਧਾਰਨਾ ਲਾਈ ਜਾਂਦਾ, ਨਾਲੇ ਬੜਾ ਮਨ ਵਿੱਚ ਬੈਰਾਗ ਆਈ ਜਾਂਦਾ ਤੇ ਅਰਦਾਸਾਂ ਬੇਨਤੀਆਂ ਕਰੀ ਜਾਂਦਾ। 11:30 ਵਜੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਫਿਰ ਉਹਦੇ ਫੁਰਨੇ ਵੱਜ ਕੇ ਜਦੋਂ ਬੈਰਾਗ ਦੇ ਵਿੱਚ ਅਰਦਾਸਾਂ ਕਰਦਾ, ਆਹ ਦਰਵਾਜ਼ਾ ਖੋਲ੍ਹ ਕੇ ਬਾਬਾ ਜੀ ਆ ਕੇ ਕੋਲੇ ਖੜ੍ਹ ਗਏ। ਜੋ ਫਿਰ ਉਹਨਾਂ ਦੇ ਆਪਸ ਵਿੱਚ ਸਵਾਲ ਜਵਾਬ ਹੁੰਦੇ ਆ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਤੋਂ ਵਰੋਂ ਸਾਹਿਬ ਮਹਾਂਪੁਰਖ ਪਰਮ ਪੂਜਿਆ ਬਾਬਾ ਗੇਜਾ ਸਿੰਘ ਜੀ ਦੀ ਲਿਖੀ ਹੋਈ ਕਵਿਤਾ ਨੂੰ ਇਸ ਤਰ੍ਹਾਂ ਸਰਵਣ ਕਰੋ। ਬਾਬਾ ਜੀ ਨੇ ਸਿੰਘ ਪੁਰਾਣੇ ਪਿਛਲੇ ਸੀ ਟੋਲੇ, ਬਖਸ਼ੀ ਸਿੰਘ ਸਮਾਧੋਂ ਰਹਿੰਦਾ ਬਾਬਾ ਜੀ ਕੋਲੇ।
ਬਾਬਾ ਜੀ ਨੂੰ ਇਸਨੇ ਚਾਹਿਆ ਹੈ ਅਜਮਾਣਾ ਜੀ। ਜੇ ਦੇਵੋ ਅੱਜ ਦਰਸ਼ਨ ਤਾਂ ਗੁਰ ਉਹੀ ਜਾਣਾ ਜੀ।
ਲੋਕ ਸਿਆਣੇ ਕਹਿੰਦੇ ਜੋਤ ਇਹ ਉਹੀ ਆਉਂਦੀ ਐ, ਸਮੇਂ ਸਮੇਂ ਸਿਰ ਆ ਕੇ ਕਾਇਆ ਨੂੰ ਪਲਟਾਉਂਦੀ ਐ।
ਜੈਸਾ ਦੇਸ ਤੈਸਾ ਭੇਸ ਹੈ ਕਰਦੇ ਓ ਸਾਬਾਣਾ ਜੀ। ਜੇ ਦੇਵੋ ਅੱਜ ਦਰਸ਼ਨ ਤਾਂ ਗੁਰ ਉਹੀ ਜਾਣਾ ਜੀ।
ਇਸ ਗੱਲ ਦੇ ਤਾਈਂ ਦੁਨੀਆ ਬਹੁਤੀ ਕਹਿੰਦੀ ਹੈ, ਗੁਰੂ ਨਾਨਕ ਦੀ ਜੋਤ ਜੋ ਨਾਨਕਸਰ ਚ ਰਹਿੰਦੀ ਹੈ।
ਨਾਨਕਸਰ ਦੇ ਅੰਦਰ ਕੀਤਾ ਆਣ ਟਿਕਾਣਾ ਜੀ। ਜੇ ਦੇਵੋ ਅੱਜ ਦਰਸ਼ਨ ਤਾਂ ਗੁਰ ਉਹੀ ਜਾਣਾ ਜੀ।
ਆਈ ਯਾਦ ਹੈ ਸਾਖੀ ਪਿਛਲੇ ਵੱਡੇ ਵਡੇਰਿਆਂ ਦੀ, ਕਰਾਂ ਸਿਫਤ ਕੀ ਦਾਤਾ ਪਰ ਉਪਕਾਰ ਜੋ ਤੇਰਿਆਂ ਦੀ।
ਸਾਨੂੰ ਗੁਰਾਂ ਨਵਾਜਿਆ ਪੜਿਆ ਇਤਿਹਾਸ ਪੁਰਾਣਾ ਜੀ। ਜੇ ਦੇਵੋ ਅੱਜ ਦਰਸ਼ਨ ਤਾਂ ਗੁਰ ਉਹੀ ਜਾਣਾ ਜੀ। ਜੇ ਦੇਵੋ ਅੱਜ ਦਰਸ਼ਨ ਤਾਂ ਗੁਰ ਉਹੀ ਜਾਣਾ ਜੀ।
ਭਾਈ ਸਾਧੂ ਦੀ ਅੰਸ ਵੰਸ ਹੈ ਰੂਪ ਚੰਦ ਸਾਡੀ, ਵਿੱਚ ਜੰਗਲ ਦੇ ਲੱਗੀ ਜਿਨ੍ਹਾਂ ਨੂੰ ਪਿਆਸ ਬੜੀ ਡਾਢੀ।
ਸਤਿਗੁਰ ਤਾਈਂ ਜਿੰਨਾ ਚਾਹਿਆ ਜਲ ਛਕਾਣਾ ਜੀ। ਜੇ ਦੇਵੋ ਅੱਜ ਦਰਸ਼ਨ ਤਾਂ ਗੁਰ ਉਹੀ ਜਾਣਾ ਜੀ। ਜੇ ਦੇਵੋ ਅੱਜ ਦਰਸ਼ਨ ਤਾਂ ਗੁਰ ਉਹੀ ਜਾਣਾ ਜੀ।
ਭਾਈ ਰੂਪੇ ਪਹੁੰਚੇ ਕੱਟ ਕੇ ਕਿੰਨਾ ਪੰਧ ਜੀ, ਠੰਡਾ ਪਾਣੀ ਛਕ ਕੇ ਸਤਿਗੁਰ ਹੋਏ ਆਨੰਦ ਜੀ।
ਬਖਸ਼ ਦਿੱਤੀ ਸਰਦਾਰੀ ਹੋ ਕੇ ਮਿਹਰਬਾਨਾ ਜੀ। ਜੇ ਦੇਵੋ ਅੱਜ ਦਰਸ਼ਨ ਤਾਂ ਗੁਰ ਉਹੀ ਜਾਣਾ ਜੀ। ਜੇ ਦੇਵੋ ਅੱਜ ਦਰਸ਼ਨ ਤਾਂ ਗੁਰ ਉਹੀ ਜਾਣਾ ਜੀ।
ਪਰਮ ਸਿੰਘ ਰਹੇ ਧਰਮ ਸਿੰਘ ਨਾਲ ਕਲਗੀ ਧਰਦੇ ਜੀ। ਨਿਤ ਨਵਾਂ ਇੱਕ ਮੰਜਾ ਇਹ ਤਿਆਰ ਸੀ ਕਰਦੇ ਜੀ।
ਦਿੱਤੇ ਇਹਨਾਂ ਨੂੰ ਸ਼ਸਤਰ ਵਿੱਚੇ ਤੀਰ ਕਮਾਣਾ ਜੀ। ਜੇ ਦੇਵੋ ਅੱਜ ਦਰਸ਼ਨ ਤਾਂ ਗੁਰ ਉਹੀ ਜਾਣਾ ਜੀ। ਜੇ ਦੇਵੋ ਅੱਜ ਦਰਸ਼ਨ ਤਾਂ ਗੁਰ ਉਹੀ ਜਾਣਾ ਜੀ।
ਸਾਡੇ ਵੱਡੇ ਵਡੇਰੇ ਗੁਰਾਂ ਨਾਲ ਰਹਿੰਦੇ ਆਏ ਜੀ। ਹੁਣ ਵੀ ਪਿੰਡ ਸਮਾਧੋਂ ਮੈਨੂੰ ਤੁਸੀਂ ਲਿਆਏ ਜੀ।
ਤੁਸੀਂ ਤਾਂ ਸਭ ਕੁਛ ਜਾਣੋ, ਮੈਂ ਹੁਣ ਕਿਵੇਂ ਪਛਾਣਾ ਜੀ। ਜੇ ਦੇਵੋ ਅੱਜ ਦਰਸ਼ਨ ਤਾਂ ਗੁਰ ਉਹੀ ਜਾਣਾ ਜੀ। ਜੇ ਦੇਵੋ ਅੱਜ ਦਰਸ਼ਨ ਤਾਂ ਗੁਰ ਉਹੀ ਜਾਣਾ ਜੀ।
ਕਿੰਨੀ ਦੂਰ ਜਾ ਦਰਸ਼ਨ ਦਿੱਤੇ ਵੱਡੇ ਵਡੇਰਿਆਂ ਨੂੰ, ਕੋਲੇ ਬੈਠਾ ਤਰਸਾਂ ਮੈਂ ਤਾਂ ਦਰਸ਼ਨ ਤੇਰਿਆਂ ਨੂੰ।
ਤੂੰ ਹੀ ਤੂੰ ਹੀ ਕਰਦਾ ਇਹ ਮਨ ਆਪ ਮਹਾਣਾ ਜੀ। ਜੇ ਦੇਵੋ ਅੱਜ ਦਰਸ਼ਨ ਤਾਂ ਗੁਰ ਉਹੀ ਜਾਣਾ ਜੀ। ਜੇ ਦੇਵੋ ਅੱਜ ਦਰਸ਼ਨ ਤਾਂ ਗੁਰ ਉਹੀ ਜਾਣਾ ਜੀ।
ਬਾਰ ਬਾਰ ਇਉਂ ਵਾਸਤੇ ਬਖਸ਼ੀ ਸਿੰਘ ਹੈ ਪਾਉਣ ਲੱਗਾ, ਨੈਣਾਂ ਵਿੱਚੋਂ ਰੋ ਰੋ ਕੇ ਹੈ ਨੀਰ ਵਗਾਉਣ ਲੱਗਾ।
ਅੰਤਰ ਜਾਮੀ ਅੰਦਰੋਂ ਲੱਗੇ ਪਾਰ ਖਲਾਣਾ ਜੀ। ਜੇ ਦੇਵੋ ਅੱਜ ਦਰਸ਼ਨ ਤਾਂ ਗੁਰ ਉਹੀ ਜਾਣਾ ਜੀ। ਜੇ ਦੇਵੋ ਅੱਜ ਦਰਸ਼ਨ ਤਾਂ ਗੁਰ ਉਹੀ ਜਾਣਾ ਜੀ।
ਬਾਹਰ ਖੋਲ ਕੇ ਬਾਬਾ ਜੀ ਝਟ ਆਏ ਬਾਹਰ ਜੀ। ਬਖਸ਼ੀ ਸਿੰਘ ਦੇ ਤਾਈਂ ਆ ਦਿੱਤੇ ਦੀਦਾਰ ਜੀ।
ਲੱਗਿਆ ਕਰਨ ਪ੍ਰੀਖਿਆ ਬਣਿਆ ਬੜਾ ਸਿਆਣਾ ਜੀ। ਅੰਤਰਜਾਮੀ ਲੱਗੇ ਜਾਣੋ ਬਾਹਰ ਖਲਾਣਾ ਜੀ। ਜੇ ਦੇਵੋ ਅੱਜ ਦਰਸ਼ਨ ਤਾਂ ਗੁਰ ਉਹੀ ਜਾਣਾ ਜੀ।
ਕੀ ਹੋਇਆ ਦੱਸ ਤੈਨੂੰ ਐਨੇ ਵਾਸਤੇ ਪਾਉਣ ਲੱਗਾ, ਬੈਠਾ ਬੰਨ ਸ਼ਰੀਕਾ ਤੂੰ ਸਾਨੂੰ ਅਜਮਾਉਣ ਲੱਗਾ।
ਤੁਹਾਡਾ ਸਾਡਾ ਬਣਿਆ ਪਿਛਲਾ ਪਿਆਰ ਪੁਰਾਣਾ ਜੀ। ਜੇ ਦੇਵੋ ਅੱਜ ਦਰਸ਼ਨ ਤਾਂ ਗੁਰ ਉਹੀ ਜਾਣਾ ਜੀ। ਜੇ ਦੇਵੋ ਅੱਜ ਦਰਸ਼ਨ ਤਾਂ ਗੁਰ ਉਹੀ ਜਾਣਾ ਜੀ।
ਤੁਸੀਂ ਸਿੰਘ ਸਭ ਪਿਛਲੇ, ਗੁਰੂ ਵੀ ਉਹੀ ਆਉਂਦੇ ਐ। ਵਿਛੜਿਆ ਹੋਇਆਂ ਤਾਈਂ ਗੁਰੂ ਆਪ ਖੁਦ ਆਪ ਮਿਲਾਉਂਦੇ ਐ।
ਪੁੱਛ ਲੈ ਹੁਣ ਤੂੰ ਸਾਥੋਂ ਜੋ ਕੁਛ ਪੁੱਛ ਪਛਾਣਾ ਜੀ। ਜੇ ਦੇਵੋ ਅੱਜ ਦਰਸ਼ਨ ਤਾਂ ਗੁਰ ਉਹੀ ਜਾਣਾ ਜੀ। ਜੇ ਦੇਵੋ ਅੱਜ ਦਰਸ਼ਨ ਤਾਂ ਗੁਰ ਉਹੀ ਜਾਣਾ ਜੀ।
ਮਨ ਦੇ ਭਰਮ ਮਿਟਾ ਕੇ ਇਹ ਦਿਲ ਸਾਫ਼ ਬਣਾ ਲੈ ਤੂੰ। ਜੇ ਕੋਈ ਹੈ ਸ਼ੰਕਾ ਇਹ ਵੀ ਹੁਣੇ ਮਿਟਾ ਲੈ ਤੂੰ।
ਹੋ ਗਿਆ ਹੈ ਕਰ ਪੂਰਾ, ਹੁਣ ਕੀ ਪੁੱਛ ਪਛਾਣਾ ਜੀ। ਜੇ ਦੇਵੋ ਅੱਜ ਦਰਸ਼ਨ ਤਾਂ ਗੁਰ ਉਹੀ ਜਾਣਾ ਜੀ। ਜੇ ਦੇਵੋ ਅੱਜ ਦਰਸ਼ਨ ਤਾਂ ਗੁਰ ਉਹੀ ਜਾਣਾ ਜੀ।
ਬਖਸ਼ੀ ਸਿੰਘ ਨਿਹਾਲ ਹੋ ਗਿਆ ਦਰਸ਼ਨ ਪਾ ਕੇ ਤੇ, ਬਾਬਾ ਜੀ ਦੇ ਚਰਨੀ ਢਹਿ ਪਿਆ ਸੀਸ ਨਿਵਾ ਕੇ ਤੇ।
ਦਾਸ ਗੇਜਾ ਸਿੰਘ ਨੇ ਛੰਦ ਬਣਾ ਕੇ ਇਹੀ ਗਾਣਾ ਜੀ। ਜੇ ਦੇਵੋ ਅੱਜ ਦਰਸ਼ਨ ਤਾਂ ਗੁਰ ਉਹੀ ਜਾਣਾ ਜੀ। ਜੇ ਦੇਵੋ ਅੱਜ ਦਰਸ਼ਨ ਤਾਂ ਗੁਰ ਉਹੀ ਜਾਣਾ ਜੀ।